ਪਰ ਕੁਆਲਿਟੀ ਸੇਮ ਹੀ ਆ।
ਇਹ ਤਾਂ ਬਾਹਰ ਤਾਂ ਮੈਨੂੰ ਲੱਗਦਾ ਹੈ ਪੰਜ ਸੌ ਤੋਂ ਉੱਪਰ ਉੱਪਰ ਪੈਂਟ ਆ ਯੂ ਐਸ ਡਾਲਰ ਦੀ।
ਹਾਂਜੀ ਵੀਰੇ, ਇੱਥੇ ਵੀ ਕਲੈਕਟਿਵ ਦੇ ਵਿੱਚ ਲੱਗੇ ਹੁੰਦੇ ਨੇ ਵੀਰੇ।
ਅੱਛਾ ਜੀ।
ਤੇ ਹਾਂਜੀ ਵੀਰੇ, ਨਾਰਮਲੀ ਜਾਣੀ ਪੱਚੀ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਹੁੰਦੀ ਆ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਤੱਕ ਦੀ। ਮੰਨ ਕੇ ਚਲੋ।
ਓਰੀਜਨਲ ਤਾਂ ਇਹਦਾ ਕੋਈ ਡਿਫਰੈਂਸ ਨਹੀਂ ਹੈਗਾ।
ਅੱਛਾ ਜੀ,
ਇਹ ਲੱਗੀ ਹੋਈ ਹੈ ਵੀਰੇ ਕੈਪ ਇਸ ਟਾਈਮ ਆਊਟ ਬਾਈ।
ਠੀਕ ਹੈ। ਯਾਰ ਲੋਰਾਂ ਵਾਲਾ ਸਮਾਨ ਜ਼ਰੂਰ ਦਿਖਾਓ ਯਾਰ, ਮੁੰਡੇ ਹੁਣ ਗਰਮੀ 'ਚ ਕੱਛੇ ਕੁੱਛੇ ਫਿਰ ਲੱਲਾ ਪੱਲਾ ਪਾਉਂਦੇ ਨੇ ਬਾਈ। ਸਕਰੀਨਸ਼ਾਟ ਲਓ, dm ਕਰ ਦਿਓ, ਬਾਇਓ ਚੋਂ ਨੰਬਰ ਚੱਕ ਕੇ ਪਾ ਦਿਓ ਆਪਦਾ, ਜਦੇ ਬਾਈਆਂ ਨਾਲ ਕਰਕੇ। ਹਾਂਜੀ ਸੋਹਣਿਓ, ਦਾ ਨੈਕਸਟ ਲੈਵਲ ਸ਼ਾਪ ਦਾ ਨਾਂ ਹੈਗਾ, ਸ਼ਾਪ ਇਨ ਦਾ ਸੈਂਸ ਸ਼ੋਰੂਮ ਆ, ਬਾਈ ਹੋਣੀ ਨੇ ਮਾਲਕ। ਇਹਨਾਂ ਦਾ ਸੰਦ ਸਮਾਨਾ ਸਾਰਾ ਜਿਹੜਾ ਉਹਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਬਲੈਤੀ ਕੱਪੜਿਆਂ ਦੇ। ਬਾਈ ਜੀ ਪਹਿਲਾਂ ਤਾਂ ਆਹ ਜਿਹੜੇ perfume ਨੇ ਇਹਨਾਂ ਦਾ ਦੱਸਿਓ ਕੀ ਹਿਸਾਬ ਕਿਤਾਬ ਆ, ਮਤਲਬ ਕਿ।
ਆ ਵੀਰੇ ਹੁਣ ਲੂਇਸ ਵਿਟੌਨ ਦਾ ਕਲੋਨ ਆ।
ਠੀਕ ਆ ਜੀ, ਲੂਇਸ ਵਟੌਨ ਦਾ, ਐਲ ਵੀ ਜਿਹਨੂੰ ਕਹਿੰਦੇ।
ਹਾਂਜੀ ਵੀਰੇ, ਐਲ ਐਲ ਵੀ ਦਾ।
ਠੀਕ ਹੈ ਜੀ,
ਇਹ ਵੀਰੇ ਐਲ ਵੀ ਬ੍ਰਾਂਡ ਤੇ ਵੀ ਆਉਂਦੇ ਨੇ ਜ਼ਿਆਦਾਤਰ ਵੀਰੇ, ਆ ਮਿਸਨ ਲਾਂਬਰਾ ਦੇ ਬ੍ਰਾਂਡ ਦੇ ਵਿੱਚ ਮਿਲ ਜਾਣਗੇ।
ਬਿਲਕੁਲ ਜੀ। ਠੀਕ ਹੈ ਜੀ।
ਇਹ ਉਹ ਸੇਮ ਕਲੋਨ, ਮਤਲਬ ditto fragrance, lasting same lasting, ਬਸ ਨਾਮ ਬਦਲਿਆ ਹੋਇਆ।
ਹੂੰ ਇਹ ਬਾਈ ਜੇ ਉਦਾਂ ਸ਼ੋਰੂਮ ਚਲੋ ਇਹ ਤਾਂ ਫਿਰ ਪੰਜ ਸੱਤ ਸੌ ਡਾਲਰ ਦੇ ਏੜ ਗੇੜ ਹੋਣਾ।
ਇਹ ਵੀਰੇ perfume ਹੈਗਾ ਵਾ ਚਾਲੀ ਪੰਜਾਹ ਹਜ਼ਾਰ ਦਾ।
ਚਾਲੀ ਪੰਜਾਹ ਹਜ਼ਾਰ ਰੁਪਈਏ ਵਾਲਾ ਭਾਈ ਮਤਲਬ ਕਿ ਸ਼ੋਰੂਮ ਚੋਂ ਤੁਹਾਨੂੰ ਮਿਲਣਾ। perfume ਹੋ ਗਏ, ਆ ਆ ਗਿਆ ਅੱਗੇ ਕਿਹੜਾ, ਇਹ ਵੀ ਲੂਇਸ ਵਟੌਨ ਆ, ਰੋਜ਼ ਡਸ ਵੈਂਟਸ, ਇਹ ਡਿਫਰੈਂਟ ਫਰੈਗਨੈਂਸ ਹੈਗੀ ਆ।
ਲੂਇਸ ਵਿਟੌਨ ਵੀਰੇ, ਫਰੈਗਨੈਂਸ ਹੋਰ ਆ ਵੀਰੇ।
ਤੇ ਐਨਕਾਂ ਆ ਗਈਆਂ ਜਿਹੜੇ ਨਵੇਂ ਮੁੰਡੇ ਲਾ ਕੇ ਭਾਈ ਗੇੜੇ ਗੂੜੇ ਦੇਣ ਦੇ ਸ਼ੌਕ ਨਾਲ, ਤਾਂ ਰਾਤ ਨੂੰ ਨਹੀਂ ਲਾਉਂਦੇ ਪਤੰਦਰ।
ਆਹ ਐਨਕ ਦੇਖ ਲਓ ਵੀਰੇ,
ਆਹ ਦੇਖੋ ਜੀ,
ਓਰੀਜਨਲ ਤਾਂ ਤੇ ਇਹਦਾ ਕੋਈ ਫਰਕ ਨਹੀਂ ਹੈਗਾ।
ਹੈ ਜੀ, ਇਹ ਕਿਹੜੀ ਕੰਪਨੀ ਆ ਜੀ?
ਇਹ ਵੀ ਵੀਰੇ ਐਲ ਵੀ ਦੀ।
ਇਹ ਵੀ ਐਲ ਵੀ ਦੀ ਆ ਭਾਈ, ਇਹ ਮੈਂ ਤੁਹਾਨੂੰ ਲਾ ਕੇ ਦਿਖਾਉਣਾ, ਦੇਖੋ ਐ ਜੱਚਦੀ ਆ ਪੂਰੀ। ਐਨਕਾਂ, perfume, ਐਨਕਾਂ ਆ ਗਈਆਂ ਹਰ ਤਰ੍ਹਾਂ ਦੀਆਂ।
ਲਕੋਸਟੇ ਵੀਰੇ।
ਇਹ ਲਕੋਸਟੇ ਆ ਗਈ, ਇਹ ਸੇਮ ਬਣੀ ਤਣੀ ਕਾਪੀ ਹੁੰਦੀ ਆ ਜਿਹੜੀ ਆਮ ਤੁਹਾਨੂੰ ਸ਼ੋਰੂਮਾਂ 'ਚ ਮਿਲਦੀ ਆ। ਇਹ ਬਹੁਤ ਸਾਡੇ ਵਾਲੇ ਜਵਾਕ ਵੀ ਆ ਮਲਾਮਲਾ ਦੇਖਦੇ ਹੁੰਦੇ ਨੇ, ਮਿਲਦੀ ਹੂੰ ਆਹੋ।
ਇਹਨੂੰ ਇਹਨੂੰ ਵੀਰੇ ਕਾਪੀ ਕਿਹਾ ਨਹੀਂ ਜਾ ਸਕਦਾ, ਇਹ ਓਰੀਜਨਲ ਹੀ ਇੱਕ ਤਰੀਕੇ ਦੀ, ਇਹਦਾ ਕੋਈ ਫਰਕ ਨਹੀਂ। ਮਤਲਬ ਕਾਪੀ ਆ ਜਾਂਦੀ ਹੈ ਵੀਰੇ, ਇਹ ਸਸਤੀ ਹੁੰਦੀ ਹੈ।
ਅੱਛਾ, ਕਾਪੀ ਦਾ ਫਰਕ ਹੈ, ਉਹ ਦੂਈ ਕਿਹੜੀ ਹੁੰਦੀ ਆ ਜੀ?
ਇਹ ਕਾਪੀ ਹੈ। ਇਹ ਵੀਰੇ ਪ੍ਰੀਮੀਅਮ ਡਿਟੋ ਓਰੀਜਨਲ।
ਇਹਨੂੰ ਪ੍ਰੀਮੀਅਮ। ਤਾਂ ਹੀ ਭਾਈ ਜਿਹੜੇ ਮੁੰਡੇ ਸਾਡੇ ਵਾਲੇ ਬਾਹਰੋਂ ਆਉਂਦੇ ਨੇ, ਉਹ ਕਿਸੇ ਨੇ ਪੈਂਟ ਮੰਗਾ ਲਈ, ਉਹ ਪੈਂਟ ਇੱਕ ਨੇ ਤਾਂ ਲੈ ਲਈ ਚਾਰ ਸੌ ਡਾਲਰ ਵਾਲੀ, ਇੱਕ ਨੇ ਤੁਹਾਡੇ ਵਰਗੇ ਭੈਣ ਭਾਈ ਤੋਂ ਲੈ ਲਈ, ਮੋਹਾਲੀ ਕਿਤੇ ਪਏ ਨੇ ਲਾ ਕੇ ਦੇਖਣ ਲੱਗ ਗਏ, ਸਾਰੀ ਰਾਤ ਲੱਗੇ ਰਹੇ, ਕੋਈ ਉਹਨਾਂ ਨੇ ਪੈਂਟਾਂ ਰਲਾ ਲੀਆਂ, ਨਿਸ਼ਾਨੀ ਨਹੀਂ ਲੱਭ ਸਕੀ।
ਹਾਂਜੀ ਵੀਰੇ। ਹੂੰ ਹੂੰ
ਇਹ
ਬਸ ਵੀਰੇ ਇੰਨਾ ਹੀ ਫਰਕ ਮਿਲਾਇਆ ਹੋਇਆ ਨਾਲ।
ਹਾਂ, ਅੱਗੇ ਆ ਗਿਆ ਜੀ।
ਤੇ ਚਾਈਨਾ ਤੋਂ, ਟਰਕੀ ਤੋਂ ਵੀਰੇ ਐਦਾਂ ਸਮਾਨ ਆਉਂਦਾ ਸਾਰਾ।
ਅੱਛਾ, ਚਾਈਨਾ ਟਰਕੀ ਤੋਂ ਆਉਂਦਾ।
ਹਾਂਜੀ
ਆ ਆ ਗਈਆਂ ਬੈਲਟਾਂ ਆ ਗਈਆਂ ਬਾਈ ਜੀ, ਇਹਨਾਂ ਦੇ ਦਰਸ਼ਨ ਕਰੋ।
ਹਾਂਜੀ।
ਇਹ ਸਾਰੀਆਂ ਕੁਆਲਿਟੀ, ਇਹਦੇ ਬਾਰੇ ਬਾਈ ਜੀ ਦੋ ਜਾਣਕਾਰੀ ਮਾੜੀ ਮੋਟੀ।
ਬਾਕੀ ਵੀਰੇ ਆਹ ਉਹੀ ਆ ਆਪਣੀਆਂ ਘੱਟ ਰੇਟ ਵਾਲੀਆਂ ਵੀਰੇ।
ਠੀਕ ਹੈ ਜੀ।
ਬਾਕੀ ਜਿਵੇਂ ਹੁਣ ਵੀਰੇ ਉੱਪਰ ਲੱਗੀਆਂ ਨੇ ਸਾਰੀਆਂ, ਇਹ ਪ੍ਰੀਮੀਅਮ ਨੇ।
ਕਹਿਣ ਤੋਂ ਭਾਵ ਬਾਈ ਜੀ ਦੋਏ ਤਰ੍ਹਾਂ ਦੇ ਆ, ਜੇ ਘੱਟ ਰੇਟ ਤੁਸੀਂ ਘੱਟ ਰੁਪਈਏ ਖਰਚਣੇ ਨੇ ਘੱਟ ਵਾਲੀ ਵੀ ਹੈਗੀ ਆ, ਪ੍ਰੀਮੀਅਮ ਵਾਲੀ ਲੈਣੀ ਆ ਪ੍ਰੀਮੀਅਮ ਵਾਲੀ ਵੀ ਹੈਗੀ ਆ।
ਹਾਂਜੀ ਬਿਲਕੁਲ ਵੀਰੇ। ਹੁਣ ਆਹ ਦੇਖੋ ਵੀਰੇ, ਆਹ ਬੌਸ ਦੀ ਵੀਰੇ।
ਤੇ ਆ ਆ ਬਾਈ ਆ ਜਿਹੜੀਆਂ ਤੁਸੀਂ ਕਹਿੰਦੇ ਸੀ ਵੀ ਜਮਾਂ ਹੀ ਪੂਰੀ ਓਰੀਜਨਲ ਨੇ ਲਾਫ ਲੋਰਨ ਦੀ, ਉਹਦੇ ਕਰਾਓ ਮਾੜੇ ਭਾਈ ਬਣ ਕੇ ਦਰਸ਼ਨ।
ਵੀਰੇ ਆਹ ਰੋਲਫ ਦੀਆਂ। ਹਾਂਜੀ ਵੀਰੇ।
ਆਹ ਦੇਖ ਸਕਦੇ ਹੋ ਜੀ।
ਬਾਕੀ ਇਹ ਵੀਰੇ ਜਿੰਨੇ ਦੀ ਵਿਕਦੀ ਆ ਹੋਰ ਸਟੋਰਾਂ ਤੇ, ਲੁਧਿਆਣਾ, ਪਟਿਆਲਾ, ਮਰੇਲਕੋਟਲਾ, ਆਪਣੇ ਕੋਲੇ ਵੀਰੇ ਉਹਦੇ ਨਾਲ ਵੀ ਫਰਕ ਆ ਪ੍ਰਾਈਸ ਦਾ।
ਠੀਕ ਹੈ ਜੀ, ਠੀਕ ਹੈ ਜੀ, ਹੂੰ ਠੀਕ ਹੈ ਜੀ। ਇਹ ਜਾਣੀ ਪੂਰੀ ਬਣੀ ਤਣੀ ਓਰੀਜਨਲ ਪੋਲੋ ਰਲਫ ਲੋਰਨ।
ਬਿਲਕੁਲ ਵੀਰੇ, ਬਿਲਕੁਲ। ਰੋਲ ਰੋਲ ਫਲੋਨ ਦੀ।
ਇਹ ਅੱਗੇ ਆ ਗਿਆ ਬੌਸ। ਆ ਆ ਯਾਰ ਮੈਨੂੰ ਆਹ ਬਾਹਲੀ ਵਧੀਆ ਲੱਗਦੀ ਆ ਭਾਈ ਬਣ ਕੇ, ਆਹ ਦਿਖਾਇਓ ਮਾੜੀ।
ਹਾਂਜੀ ਵੀਰੇ, ਇਹ ਵੀਰੇ ਉਹੀ ਜਿਹਦੀ ਤੁਸੀਂ ਫੋਟੋ ਬਾਰੇ ਕਹਿ ਰਹੇ ਸੀ, ਉਹ ਆਰਟੀਕਲ ਆ ਵੀਰੇ।
ਹਾਂ, ਸੋ ਬਾਈਆਂ ਦਾ ਸੱਚ ਮੇਰੇ ਯਾਦ ਆ ਗਿਆ, Instagram ਤੇ ਆਪਾਂ ਰੀਲ ਵੀ ਕਲੈਬ ਕਰਾਂਗੇ। ਕਿਹੜਾ ਬਾਈ ਜੀ ਨਾਂ ਹੈ ਆਪਣਾ?
ਦਾ next level store ਵੀਰੇ।
ਦਾ next level store ਦੇ ਨਾਮ ਤੇ ਇਹਨਾਂ ਦੀ Instagram Instagram ਆਈਡੀ ਆ, ਉਹ ਮੈਂਸ਼ਨ ਵੀ ਕਰਾਂਗੇ, ਇਹਨਾਂ ਨੂੰ ਫੋਲੋ ਜ਼ਰੂਰ ਕਰਿਓ Instagram ਤੇ। ਬਾਈ ਜੀ ਆਪਾਂ ਸਾਰਾ ਮਤਲਬ ਕਿ ਅਪਡੇਟ ਕਰਦੇ ਆ,
ਹਾਂਜੀ ਵੀਰੇ, A to Z sorry update Instagram ਤੇ ਆ। ਕੋਈ order ਕਰਨਾ Instagram ਤੇ ਵੀ ਮੈਸੇਜ ਕਰ ਸਕਦੇ ਹੋ, WhatsApp ਵੀ ਕਰ ਸਕਦੇ ਹੋ।
ਉਹ ਮਾੜਾ ਜਿਹਾ ਪਾਇਓ ਚਾਨਣ ਵੀ ਕਿਵੇਂ ਤੁਸੀਂ ਉੱਤੇ ਤੁਸੀਂ ਰੀਲ ਪਾ ਦੇਣੀ ਆ। ਰੀਲ ਦੇ ਥੱਲੇ ਨੰਬਰ ਆ ਜੀ ਜਾਂ ਤੁਹਾਨੂੰ dm ਕਰਨਾ ਪਊਗਾ?
ਹਾਂਜੀ ਵੀਰੇ। ਵੀਰੇ ਨੰਬਰ ਆਪਾਂ ਉਹਦੇ ਚ ਬਾਇਓ 'ਚ ਦਿੱਤਾ ਹੋਇਆ ਵਾ, ਕੈਪਸ਼ਨ ਦੇ ਵਿੱਚ ਵੀ ਹੁੰਦਾ ਵੀਰੇ ਹਰੇਕ ਪੋਸਟ ਦੀ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਸਕਰੀਨਸ਼ਾਟ ਲੈ ਕੇ ਵੀਰੇ Instagram ਤੇ ਮੈਸੇਜ ਕਰ ਦਿਓ, ਜੇ WhatsApp ਤੇ ਕਰਨਾ WhatsApp ਤੇ ਕਰ ਦਿਓ ਵੀਰੇ।
ਹੂੰ WhatsApp number ਤੁਹਾਨੂੰ ਬਾਇਓ 'ਚ ਮਿਲ ਜੂਗਾ, D M ਤੇ ਤੁਸੀਂ ਫੋਟੋ ਪਾ ਦਿਓ ਭਾਵੇਂ ਭਾਵੇਂ WhatsApp ਤੇ ਪਾ ਦਿਓ। ਅੱਛਾ ਵੀਰੇ, ਸ਼ਿਪਿੰਗ ਦਾ ਦੱਸਿਓ ਮਾੜਾ ਜਿਹਾ ਹਿਸਾਬ ਕਿਤਾਬ।
ਵੀਰੇ ਵਰਲਡ ਵਾਈਡ ਸ਼ਿਪਿੰਗ ਆ ਵੀਰੇ।
ਇੱਕ ਵੀਰ ਬਣ ਕੇ ਜ਼ਰੂਰ ਚਾਨਣਾ ਪਾ ਦਿਓ, ਸ਼ਿਪਿੰਗ ਦਾ ਖਰਚਾ ਕੀ ਆ ਇਹਦਾ, ਆਪਲਾ ਤੁਹਾਡੇ ਨਾਲ ਰੇਟ ਕਰੇ ਵੀ ਸ਼ਿਪਿੰਗ ਦਾ ਕੀ ਹਿਸਾਬ ਕਿਤਾਬ ਹੋਏ, ਫਿਰ ਹਰੇਕ ਬੰਦਾ ਡਰ ਜਾਂਦਾ।
ਵੀਰੇ ਸ਼ਿਪਿੰਗ ਦੇ ਚਾਰਜਸ ਐਕਸਟਰਾ ਹੁੰਦੇ ਆ।
ਠੀਕ ਹੈ ਜੀ,
ਜਿਵੇਂ ਵੀਰੇ ਇੱਕ ਅੱਧੀ ਚੀਜ਼ ਹੁੰਦੀ ਆ, ਉਹਦਾ ਵੀਰੇ ਪੂਰੇ ਪੰਜਾਬ ਦਾ ਸੌ ਰੁਪਈਆ ਹੁੰਦਾ ਵੀਰੇ।
ਠੀਕ ਹੈ ਜੀ, ਠੀਕ ਆ ਜੀ। ਜੇ ਬਲੈਤ ਭੇਜਣਾ ਜੀ ਉਹਦਾ ਕਿੰਨਾ ਕੁ ਹੁੰਦਾ ਰਫਲੀ ਆਈਡੀਆ ਜਾਂ?
ਹਾਂਜੀ ਵੀਰੇ। ਵੀਰੇ ਵਾਧਾ ਘਟਦਾ ਰਹਿੰਦਾ ਉਹ। ਹਾਂ ਹਾਂਜੀ ਹਾਂਜੀ, ਫਲਾਈਟਾਂ ਦੇ ਹਿਸਾਬ ਨਾਲ ਹੁੰਦਾ ਉਹ ਤਾਂ, ਜਿਵੇਂ ਵੱਧ ਘੱਟ ਫਲਾਈਟਾਂ ਹੁੰਦੀਆਂ ਨੇ ਉਵੇਂ ਵਾਧਾ ਘੱਟ।
ਅੱਛਾ, ਫਲੈਕਚੁਏਟ ਕਰਦਾ ਰਹਿੰਦਾ ਉਹ। ਉਹ ਭਾਈ ਠੀਕ ਆ ਜੀ, ਉਹ ਬਾਈ ਨੂੰ ਤੁਸੀਂ ਸੰਪਰਕ ਕਰ ਲਿਓ ਵੀ ਕੀ ਹਿਸਾਬ ਕਿਤਾਬ ਆ।
ਹਾਂਜੀ ਵੀਰੇ।
ਤੇ ਆਹ ਤਾਂ ਚਲੋ ਵਿੰਟਰ ਵਾਲਾ ਸਮਾਨ ਆ ਗਿਆ।
ਵਿੰਟਰ ਆ ਵੀਰੇ, ਸਾਰਾ ਅਵੇਲੇਬਲ ਹੀ ਹੁੰਦਾ ਆਪਣੇ ਕੋਲੇ A to Z।
ਇੱਧਰ ਆ ਜਿਹੜੇ ਮੁੰਡਾ ਉਹ ਸਿੱਧੂ ਮੂਸੇ ਵਾਲਾ ਪਾ ਕੇ ਰੱਖਦਾ ਹੁੰਦਾ ਸੀ ਝੋਲਾ ਟੇਢਾ ਜਿਹਾ, ਆਹ ਸਮਾਨਾ ਵੀ ਪਿਆ। ਜਾ ਆ ਜਾ ਛੋਟੇ ਭਾਈ, ਇੱਧਰ ਨੂੰ ਘੁਮਾ ਦੇ ਕਿਰਾਂ ਤੇ। ਆਹ ਦੇਖੋ ਜੀ।
ਇਹ ਵੀ ਵੀਰੇ ਓਰੀਜਨਲ ਤੇ ਤੇ ਇਹਦਾ ਕੋਈ ਫਰਕ ਡਿਫਰੈਂਸ ਨਹੀਂ ਹੈਗਾ।
ਅੱਛਾ ਜੀ, ਜਾਣੀ ਬਣਿਆ ਤਣਿਆ ਜੋ ਸ਼ੋਰੂਮ ਚ ਆ ਬੰਦਾ ਡਿੱਟੋ ਹੈ।
ਹਾਂਜੀ ਵੀਰੇ, ਡਿੱਟੋ ਵੀਰੇ, ਡਿੱਟੋ ਆ। ਹੁਣ ਦੇਖ ਲਓ ਗੂਚੀ ਦਾ ਵੀਰੇ,
ਉਹ ਹੁਣ ਤਾਂ ਭਾਈ ਜਿੰਨੇ ਕਲਾਕਾਰ ਨੇ ਸਾਰੇ ਹੀ ਪਾਈ ਫਿਰਦੇ ਨੇ।
ਇਹ ਇਹ ਡਾਇਰੈਕਟ ਚਾਈਨਾ ਤੋਂ ਹੀ ਆਉਂਦਾ ਵੀਰੇ।
ਨਹੀਂ ਦੇਖੋ, ਮੈਂ ਤਾਂ ਭਾਈ ਕਹਿਣਾ ਵੀ ਚਾਹੁੰਦਾ ਲੋਕਾਂ ਨੂੰ, ਮੈਂ ਬਥੇਰੀ ਕਸਾਈ ਕਰਾਈ ਆ, ਕੀ ਲੋੜ ਆ ਬਾਈ ਜੀ, ਲੋੜ ਕੀ ਆ?
ਹਾਂਜੀ ਬਿਲਕੁਲ ਬਿਲਕੁਲ ਵੀਰੇ।
ਤੁਸੀਂ ਓਰੀਜਨਲ ਵੀ ਜੇ ਤੁਸੀਂ ਹਜ਼ਾਰ ਡਾਲਰ ਲਾ ਵੀ ਆਏ ਤਾਂ ਵੀ ਤਾਂ ਅਗਲੇ ਨੇ ਕਹਿਣਾ ਵੀ ਭਾਈ ਤੂੰ ਹੈ। ਹੁਣ ਤਾਂ ਸਾਰਾ ਕੰਮ ਇਹੀ ਚੱਲ ਪਿਆ।
ਹੁਣ ਵੀਰੇ ਆ ਕੈਪ ਦੇਖ ਲਓ, ਆ ਕੋਚ ਦੀ ਓਰੀਜਨਲ ਤਾਂ ਇਹਦਾ ਕੋਈ ਡਿਫਰੈਂਸ ਨਹੀਂ ਹੈਗਾ।
ਠੀਕ ਹੈ ਜੀ, ਅੱਛਾ ਜੀ,
ਇਹ ਲੱਗੀ ਹੋਈ ਹੈ ਵੀਰੇ ਕੈਪ ਇਸ ਟਾਈਮ ਆਨਲਾਈਨ ਇਹਨਾਂ ਦੇ ਪੇਜ।
ਠੀਕ ਹੈ ਜੀ, ਠੀਕ ਹੈ ਜੀ। ਇਹ ਕਿੰਨੇ ਕੁ ਦੀ ਲੱਗੀ ਵੀ ਹੋਊ ਭਾਈ? ਆਨਲਾਈਨ ਤਾਂ ਬਹੁਤ ਮਹਿੰਗੀ ਹੋਊ ਫਿਰ।
ਇਹ ਵੀਰੇ ਹੋਊਗੀ ਕੈਪ ਮੈਨੂੰ ਲੱਗਦਾ ਬਾਰਾਂ ਪੰਦਰਾਂ ਹਜ਼ਾਰ ਦੇ ਨੇੜੇ ਤੇੜੇ।
ਬਾਰਾਂ ਪੰਦਰਾਂ ਹਜ਼ਾਰ ਦੀ ਭਾਈ ਆ ਟੋਪੀ ਆ ਜਿਹੜੀ ਆਨਲਾਈਨ ਲੱਗੀ ਵੀ ਆ, ਜਿਹੜੀ ਇੱਥੇ ਤੁਹਾਨੂੰ ਬਹੁਤ ਰੀਜ਼ਨੇਬਲ ਆ ਜਿਹੜੀ ਪ੍ਰਾਈਸ ਚੋਂ ਮਿਲ ਜਾਣੀ ਆ। ਅੱਗੇ ਆ ਜਾਓ ਬਾਈ ਜੀ। ਬਾਈ ਆ ਲੋਰਾਂ ਵਾਲਾ ਸਮਾਨ ਜ਼ਰੂਰ ਦਿਖਾਓ ਯਾਰ, ਮੁੰਡੇ ਹੁਣ ਗਰਮੀ 'ਚ ਕੱਛੇ ਕੁੱਛੇ ਫਿਰ ਲੱਲਾ ਪੱਲਾ ਪਾਉਂਦੇ ਬਹੁਤ ਨੇ ਮੁੰਡੇ।
ਆਹ ਲੋਅਰ ਆ ਗਈ ਜੀ।
ਦੇਖੋ ਵੀਰੇ ਆਰਟੀਕਲ ਆਪਣੇ ਵੀਰੇ ਏਰੀਏ ਦੇ ਵਿੱਚ ਇਹ ਸਮਾਨ ਤਾਂ ਕਿਤੇ ਹੋਣਾ ਹੀ ਪਹਿਲਾਂ ਜਿਹੜਾ ਆਪਣੇ ਕੋਲੇ।
ਠੀਕ ਹੈ ਜੀ। ਨਾ ਨਾ, ਮੈਂ ਤਾਂ ਵੈਸੇ ਵੀ ਇਹ ਦੇਖਿਆ ਕਿ ਜਿਹੜਾ ਬਾਈ ਉਹਨਾਂ ਦੇ ਇੱਥੇ ਹੈਗਾ, ਆਪਣੇ ਏਰੀਏ 'ਚ ਨਹੀਂ ਕੋਈ ਸ਼ਾਪ।
ਹਾਂ ਵੀਰੇ।
ਚਲੋ ਹੋਰ ਵੱਡੇ ਸ਼ਹਿਰਾਂ 'ਚ ਹੋਵੇ ਆਪਾਂ ਕਹਿ ਨਹੀਂ ਸਕਦੇ, ਆਪਣੇ ਲੋਕਲ ਏਰੀਏ ਤਾਂ ਇੱਥੇ ਹੀ ਆ, ਮਤਲਬ ਪਹਿਲੀ ਦੁਕਾਨ ਮੈਂ ਦੇਖੀ ਆ।
ਹਾਂਜੀ
ਇੱਧਰ ਬਾਈ ਜੀ ਕੀ ਕੀ ਆ ਗਿਆ? ਸ਼ਰਟਾਂ ਦੇ ਵੀ ਕਰਾ ਦਿਓ ਮਾੜੇ ਜਿਹੇ ਦਰਸ਼ਨ।
ਹਾਂਜੀ ਵੀਰੇ, ਜਿਵੇਂ ਆਹ ਸਾਰੀਆਂ ਇਹ ਓਰੀਜਨਲ ਨੇ ਰੋਲਫ ਦੀਆਂ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵੀਰੇ ਆਹ ਵਾਈਟ, ਇਹ ਦੋ ਪ੍ਰਕਾਰ ਦੀ ਆਉਂਦੀ ਆ, ਮਲਟੀ ਲੋਗੋ ਆ।
ਠੀਕ ਹੈ ਜੀ। ਹੂੰ।
ਆਹ ਨਾਰਮਲ ਵੀਰੇ, ਬਲੂ ਲੋਗੋ।
ਠੀਕ ਹੈ ਜੀ।
ਇਹ ਓਰੀਜਨਲ ਨੇ ਸਾਰੀਆਂ ਵੀਰੇ। ਆਹ ਬਾਕੀਆਂ ਵੀਰੇ ਘੱਟ ਪ੍ਰਾਈਸ ਵਾਲੀਆਂ ਨੇ। ਚੈੱਕ ਵੀਰੇ ਸਾਰੀ।
ਅੱਛਾ, ਚੈੱਕ ਆ ਗਿਆ ਜੀ।
ਹਾਂਜੀ ਵੀਰੇ, ਇਹ ਬਸ ਰੀਲ ਪਾਉਣੀ ਆ ਨਾਲ ਦੀ ਨਾਲ ਸੋਲਡ। ਜਿਹਨੇ ਵੀ ਕਿਸੇ ਨੇ order ਦੇਣਾ ਹੁੰਦਾ, ਸਕਰੀਨਸ਼ਾਟ ਲੈ ਕੇ ਬਾ ਵੀਰੇ ਭੇਜ ਦੇਣਾ ਆਪਾਂ ਨੂੰ।
ਰੀਲ ਜਿਹੜੀ ਬਾਈ ਪਾਉਂਦੇ ਨੇ ਬਾਈ, ਸਕਰੀਨਸ਼ਾਟ ਲਓ, dm ਕਰ ਦਿਓ, ਬਾਇਓ ਚੋਂ ਨੰਬਰ ਚੱਕ ਕੇ ਪਾ ਦਿਓ ਆਪਦਾ, ਜਦੇ ਬਾਈਆਂ ਨਾਲ ਕਰਕੇ ਹਿਸਾਬ ਕਿਤਾਬ ਆ। ਦੇਖੋ ਕੀ ਨਾ ਟਰਾਊਜ਼ਰ ਨੇ, ਕੀ ਕਾਟਨ ਟਰਾਊਜ਼ਰ ਨੇ ਆ, ਬਹੁਤ ਵਧੀਆ ਗਰਮੀ ਚ ਪਾਉਣ ਵਾਲੇ ਨੌਟਿਕਾ ਦੇ ਹੋਰ ਸਾਰੇ ਪੂਰੇ।
ਇਹ ਹਾਂ ਵੀਰੇ, ਕਾਟਨ ਟਰਾਊਜ਼ਰ,
ਆ ਡੈਨਿਮ ਆ ਗਿਆ ਇੱਧਰ ਵੀ ਛੋਟੇ ਭਾਈ, ਕਰਾ ਮਾੜਾ ਜਿਹਾ ਦਰਸ਼ਨ ਡੈਨਿਮ ਦੇ ਵੀ, ਇਹ ਵੀ ਬਹੁਤ ਰਿਵਾਜ ਆ।
ਡੈਨਿਮ ਸ਼ਰਟ ਵੀਰੇ,
ਆ ਡੈਨਿਮ ਆ ਗਿਆ, ਬਹੁਤ ਸੋਹਣੇ ਰੰਗ ਨੇ ਇਹਦੇ। ਇੱਕ ਆ ਮੇਰੇ ਪਸੰਦ ਵਾਲੀਆਂ ਪਈਆਂ ਨੇ ਦੂਈਆਂ। ਛੋਟੇ ਭਾਈ ਆਹ ਸ਼ਰਟਾਂ ਵੀ ਦਿਖਾ ਯਾਰ, ਆਹ ਲਾਈਨਾਂ ਜਿਹੀਆਂ ਵਾਲੀਆਂ ਤਾਂ ਬਾਹਲੀਆਂ ਅੱਬਲ ਨੇ।
ਚੱਕੋ ਵੀਰੇ।
ਇਹਦੇ ਕਰੋ ਜੀ ਦਰਸ਼ਨ। ਮਤਲਬ ਹੁਣ ਇਹ ਆਪਾਂ ਆਮ ਪਟਿਆਲੇ, ਚੰਡੀਗੜ੍ਹ ਕੈਪਸ਼ਨ 'ਚ ਜਾ ਵੜਦੇ ਆ, ਮੰਗੀ ਜਾਂਦੇ ਆ ਸੱਤ ਹਜ਼ਾਰ ਰੁਪਈਆ।
ਆਹ ਟੌਮੀ ਹੈ ਵੀਰੇ ਨਾਲੇ। ਹਾਂਜੀ ਵੀਰੇ,
ਚਲੋ ਅਗਲੇ ਮੰਗਦੇ ਨੇ, ਅਗਲੇ ਦਾ ਹੱਕ ਹੈ, ਕੀ ਫਾਇਦਾ ਕੱਪੜੇ ਲਾਉਣ ਦਾ?
ਪਰ ਵੀਰੇ ਕੋਈ ਫਰਕ ਨਹੀਂ ਹੈਗਾ, ਸੱਤ ਹਜ਼ਾਰ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਫਰਕ ਹੀ ਨਹੀਂ ਬਾਈ ਜੀ। ਉਹ ਤਾਂ ਮੈਂ ਤੁਹਾਨੂੰ ਆਪ ਦੱਸ ਰਿਹਾ ਵੀ ਬੰਦਿਆਂ ਨੇ ਲਾ ਲੀਆਂ, ਸਾਰੀ ਰਾਤ ਲੱਭੀ ਗਏ।
ਹੂੰ
ਇੱਕ ਯਾਰ ਆਹ ਜਿਹੜੇ ਸੱਚੇ ਧਰਮ ਦੀਆਂ ਪੈਂਟਾਂ ਹੁੰਦੀਆਂ ਨੇ, ਇਹ ਮਾੜੀਆਂ ਦਿਖਾਓ, ਇਹਦਾ ਬੜਾ ਰੌਲਾ ਪੈਂਦਾ, ਟਰੂ ਰਿਲੀਜਨ ਵਾਲੀਆਂ।
ਟਰੂ ਰਿਲੀਜ਼ਨ ਹੈ ਵੀਰੇ।
ਇਹ ਸਾਡੇ ਵਾਲੇ ਜਵਾਕ ਬਹੁਤ ਪਾਉਂਦੇ ਨੇ ਭਾਈ।
ਵੀਰੇ
ਇਹਦਾ ਬਈ ਬੜਾ ਟ੍ਰੈਂਡ ਆ ਸੋਹਣਿਓ। ਬਾਕੀ ਗੱਲਾਂ ਦੀਆਂ ਗੱਲਾਂ, ਸਿਉਣ ਜੀ ਨੇ ਪੱਟ ਤੇ ਲੋਕ ਜਿਹੜਾ ਆਹ ਸੇਬਾ ਜਿਹਾ ਲਾਉਂਦੇ ਨੇ, ਇਹ ਹੈਗਾ ਟਰੂ ਰਿਲੀਜਨ, ਸੱਚਾ ਧਰਮ। ਇਹ ਪੈਂਟਾਂ ਨੇ। ਇਹਦਾ ਬਾਈ ਜੀ ਕੀ ਹਿਸਾਬ ਕਿਤਾਬ ਆ?
ਇਹਦਾ ਵੀਰੇ ਜਿਹੜੇ ਆਰਟੀਕਲ ਵੀਰੇ ਓਰੀਜਨਲ ਦੇ ਵਿੱਚ ਸੇਮ ਡਿਟੋ ਹੀ ਹੋਊਗਾ।
ਠੀਕ ਆ ਜੀ, ਬਣਿਆ ਤਣਿਆ।
ਪ੍ਰਾਈਸ ਦਾ ਫਰਕ ਵੀਰੇ ਜ਼ਮੀਨ ਅਸਮਾਨ ਦਾ ਪੈ ਜਾਂਦਾ ਓਰੀਜਨਲ ਨਾਲੋਂ, ਪਰ ਕੁਆਲਿਟੀ ਸੇਮ ਹੀ ਆ।
ਇਹ ਤਾਂ ਬਾਹਰ ਤਾਂ ਮੈਨੂੰ ਲੱਗਦਾ ਹੈ ਪੰਜ ਸੌ ਤੋਂ ਉੱਪਰ ਉੱਪਰ ਪੈਂਟ ਆ ਯੂ ਐਸ ਡਾਲਰ ਦੀ।
ਹਾਂਜੀ ਵੀਰੇ, ਇੱਥੇ ਵੀ ਕਲੈਕਟਿਵ ਦੇ ਵਿੱਚ ਲੱਗੇ ਹੁੰਦੇ ਨੇ ਵੀਰੇ।
ਅੱਛਾ ਜੀ, ਹੁੰਦੀ ਆ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਤੱਕ ਦੀ।
ਤੇ ਹਾਂਜੀ ਵੀਰੇ, ਨਾਰਮਲੀ ਜਾਣੀ ਪੱਚੀ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਮੰਨ ਕੇ ਚਲੋ ਪੱਚੀ ਤੀਹ ਹਜ਼ਾਰ ਦੀ, ਪੈਂਤੀ ਹਜ਼ਾਰ ਦੀ, ਚਾਲੀ ਹਜ਼ਾਰ ਰੁਪਏ ਦੀ ਆ ਪੈਂਟ ਆ। ਜੇ ਤੁਸੀਂ ਮੰਨ ਕੇ ਚਲੋ ਸਟੋਰ ਚੋਂ ਬੋਦੀਆਂ ਲਾਹੁਣ ਤੁਰੋ, ਜਮਾਂ ਹੀ ਮੁੰਨ ਕੇ ਤੋਰਦੇ ਨੇ, ਵਾਲ ਇੱਕ ਨਹੀਂ ਛੱਡਦੇ। ਇਹਦੀ ਟੌਰ ਹੈ, ਕਲਾਕਾਰਾਂ ਨੇ ਬਣਾਈ ਆ ਜਿਹੜੀ ਸਿਉਣ ਆ, ਇਹਦਾ ਹੀ ਮੁੱਲ ਹੈ ਭਾਈ। ਆਹ ਦੇਖੋ, ਆਹ ਬਾਹਲਾ ਪਿਆਰਾ ਰੰਗ ਹੈ। ਆਹ ਆਹ ਬਾਹਲੀ ਚੱਲਦੀ ਆ, ਇਹ ਪਾਉਂਦਾ ਹੁੰਦਾ ਮੁੰਡਾ ਔਲਖ ਪਾਉਂਦਾ ਹੁੰਦਾ ਬਾਹਲੀ, ਇਹ ਕਾਲੀ ਜੀ ਪਾਉਂਦੇ ਉਹ ਵੀ ਸਾਰੀਆਂ ਇਹੀ ਨੇ।
ਆਹ ਹਿੱਟ ਹਿੱਟ ਆਰਟੀਕਲ ਆ ਵੀਰੇ, ਹਰੇਕ ਸਿੰਗਰ ਦੇ ਭਾਈ ਦੀ ਹੋ ਗਈ।
ਇਹ ਗਾਣ ਵਾਲਿਆਂ ਗਾਉਣ ਵਾਲਿਆਂ ਦੇ ਮਗਰ ਲੱਗ ਕੇ ਬਾਂਦਰ ਲੰਡਾ ਨਾ ਕਰਾਇਆ ਕਰੋ, ਆਪ ਅਗਲਾ ਰੁਪਈਏ ਬਚਾ ਲੈਂਦਾ, ਆਪਾਂ ਪੱਟਦੇ ਫਿਰੀ ਜਾਂਦੇ ਆ।
ਆਪਾਂ ਪੱਟੇ ਨੇ, ਸਹੀ ਗੱਲ ਹੈ ਜੀ।
ਇੱਧਰਲੇ ਪਾਸੇ ਨੂੰ ਵੀ ਛੋਟੇ ਭਾਈ ਦਿਖਾ ਮਾੜਾ ਜਿਹਾ ਝੱਗੇ ਚ।
ਬਾ ਇਹ ਵੀਰੇ ਸ਼ਰਟਾਂ ਹੀ ਨੇ ਬਸ। ਇਹ ਜਿਵੇਂ ਜਿੱਦਾਂ ਵੀਰੇ ਰੀਲ ਪੈਣੀ ਆ, ਜਦੋਂ ਕੋਈ ਬਚ ਜਾਂਦਾ ਇੱਕ ਅੱਧਾ ਪੀਸ, ਬਾਕੀ ਸਾਰੇ ਨਿਕਲ ਜਾਂਦੇ ਨੇ, ਉਹ ਬਸ ਇੱਕ ਅੱਧਾ ਵੀਰੇ ਇੱਧਰ ਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਸੋ ਇਹ ਸੀ ਸੋਹਣਿਓ ਸਟੋਰ ਦਾ ਨੈਕਸਟ ਲੈਵਲ ਅਮਲੋਹ। ਸੇਵਾ ਦਾ ਮੌਕਾ ਜ਼ਰੂਰ ਦਿਓ। ਤੇ ਮੈਂ ਵੀ ਬੇਨਤੀ ਨਾਲ ਨਾਲ ਕਰਦਾ ਹੁੰਦਾ ਕਿ ਜਿਹੜੇ ਮੁੰਡੇ ਯੰਗਸਟਰ ਇੱਥੇ ਰਹਿ ਕੇ ਕੰਮ ਕਰ ਰਹੇ ਨੇ ਪੰਜਾਬ 'ਚ, ਉਹਨਾਂ ਦਾ ਸਾਥ ਵੀ ਦੇਣਾ ਆਪਣਾ ਫਰਜ਼ ਵੀ ਬਣਦਾ ਤੇ ਤੁਹਾਡੀ ਜੇਬ ਵੀ ਬਚੂਗੀ, ਕੁਆਲਿਟੀ ਵੀ ਮਿਲੂਗੀ, ਜੇਬ ਵੀ ਬਚੂਗੀ, ਸਹਿਯੋਗ ਵੀ ਹੋਊਗਾ। ਸੋ ਸੇਵਾ ਦਾ ਮੌਕਾ ਜ਼ਰੂਰ ਦਿਓ। ਬਹੁਤ ਧੰਨਵਾਦ।